ਕੰਮ ਇੱਕ ਨੰਬਰ ਹੋਵੇ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ ਫਾਰਮ ਚੋਂ ਬਣਾਉਣ ਲੱਗੇ ਆ, ਤੇ ਬਾਈ ਕੋਲੇ ਚਾਰ ਗਾਵਾਂ ਨੇ, ਦੋ ਤਾਜ਼ੀਆਂ ਸੂਈਆਂ ਨੇ।
ਨਹੀਂ ਬਾਈ, ਆ ਪੰਜਵੀਂ ਆ ਗਈ ਯਾਰ।
ਤੇ ਠੀਕ ਹੈ, ਇਹ ਵੀ ਸੂਈ ਵੀ ਆ ਬਾਈ, ਤਿੰਨ ਸੂਈਆਂ ਦੋ ਗੱਬਣਾ ਨੇ ਬਾਈ।
ਹਾਂ ਬਾਈ, ਇਹ ਵੀ ਸੂਈ ਵੀ ਆ, ਹੁਣੀ ਆਈ ਆ ਬੈੜ ਹਲੇ।
ਨਾਮ ਤੇ ਐਡਰੈਸ ਬੋਲ,
ਨਾ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ ਬਾਈ। ਤੇ ਬਾਕੀ ਬਈ ਸਾਰੇ ਵੀਰਾਂ ਨੂੰ ਬਕਾਇਦਾ ਬੇਨਤੀ ਆ ਹਨਾ ਵੀ ਆਪਣੇ ਸਾਰੇ ਪਸ਼ੂ ਵੀਰੇ ਖਰੀਦੇ ਹੁੰਦੇ ਆ, ਆਪਣੇ ਘਰੋਂ ਵੀਰ ਨਿਰਖ ਪਰਖ ਕੇ ਲੈ ਕੇ ਜਾਣਾ, ਆਪਣੇ ਗੇਟੋਂ ਬਾਹਰ ਹੋਈ ਦੀ ਵੀਰੇ ਕੋਈ ਤਸੱਲੀ ਨਹੀਂ ਵੀਰੇ।
ਜਿਹੜੀ ਪਹਿਲੇ ਨੰਬਰ ਤੇ ਬੈਠਾ, ਕਿਹੜਾ ਸੂਆ ਸੂਈ ਹੈ,
ਬਾਈ ਪਲੂਣ ਬੱਚੀ ਆ, ਚਾਰ ਦੰਦ ਬਾਈ।
ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਇਹ ਬਾਈ ਹਲੇ ਕੱਢਦੀ ਆ ਦਸ ਦਿਨ ਵੀਰੇ।
ਦਸ। ਠੀਕ ਹੈ ਬਾਈ,
ਹਾਂ, ਬਾਕੀ ਹਲੇ ਪੱਠੇ ਪੁੱਠੇ ਪਾਉਣ ਵਾਲੇ ਬੜਨ ਵਾਲੇ ਭੁੱਖੀਆਂ ਹੀ ਖੜੀਆਂ ਬੜਾ, ਉਵੇਂ ਹਲੇ ਤਾਂ ਆਈਆਂ ਹੀ ਆਪਣੇ ਕੋਲੇ।
ਸਹੀ ਗੱਲ ਹੈ ਬਾਈ। ਹੂੰ
ਬਾਕੀ ਹਲੇ ਝਾਂਜਰਾਂ ਝੁੰਝਰਾਂ ਹੀ ਔਲ ਕਰ ਜਾਂਦਾ ਪਸ਼ੂ ਬਾਕੀ ਮੈਂ।
ਜਰਸੀ ਬਰੀਡ ਆ ਨਾ, ਜਰਸੀ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂ ਬਾਈ, ਜਰਸੀ ਆ ਗਈ ਯਾਰ।
ਕੀ
ਬਾਈ ਵਾਲਾ ਵੀ ਥਾਂ ਤੇ ਮੌਕੇ ਉਹ ਦੱਸ ਕੇ ਦੇਵਾਂਗੇ ਬਾਈ ਯਾਰ।
ਓਕੇ ਬਾਈ, ਕੀ ਮੁੱਲ ਆ ਜਾਇਜ਼ ਜਸਨੇ?
ਹਾਂ ਬਸ ਜਾਏ ਬਾਈ, ਪੰਤਾਲੀ ਹਜ਼ਾਰ ਰੁਪਏ ਗਿਣੂੰਗਾ ਬਸ, ਸੌ ਰੁਪਏ ਛੋੜ ਕਰੂੰ ਬਸ।
ਪੰਤਾਲੀ ਹਜ਼ਾਰ।
ਹਾਂ ਬਸ ਹੱਕੀ ਮੜੀ ਜੋਗਿੰਦਰ ਸਾਹਿਬ
ਠੀਕ ਆ ਬਾਈ, ਪੰਤਾਲੀ ਹਜ਼ਾਰ। ਇੱਕ ਮਿੰਟ ਥਾਣ ਦਿਖਾ ਦਿੰਦੇ ਲੈ।
ਥਾਂ ਦਿਖਾ ਦੋ ਕੋਈ ਨਾ। ਥਾਂ ਦੇ ਜਿਹੜੇ ਮੌਕੇ ਆਪਾਂ ਉਹ ਦੱਸ ਕੇ ਦੇਵਾਂਗੇ ਵੀਰ ਨੂੰ, ਉਹਦੇ ਕਰਕੇ ਬਾਈ ਮੁੱਲ ਜਾਇਜ਼ ਆ, ਨਹੀਂ ਤਾਂ ਬੈੜ ਪਚਵੰਜਾ ਹਜ਼ਾਰ ਦੀ ਸੀਗੀ।
ਹੂੰ ਸਹੀ ਗੱਲ ਆ। ਪੰਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ ਨਾ ਜਸਨੇ ਦਾ ਬਾਈ।
ਹਾਂ ਬਾਈ ਯਾਰ, ਪੰਤਾਲੀ ਦੀ ਡਾਕਟਰ ਸਾਹਿਬ ਕੋਈ ਨਹੀਂ ਦਿੰਦਾ ਵੀਰੇ, ਨਗੀਨਾ ਹੀ ਆ।
ਹੂੰ ਸਹੀ ਗੱਲ ਆ। ਫੇਸ ਦਿਖਾਈ
ਫੇਸ ਕੁਆਲਿਟੀ ਦੀ ਵੱਛੀ ਬਾਲੀ ਚੰਗੀ ਆ ਡਾਕਟਰ ਸਾਹਿਬ, ਬੜੀ ਚੰਗੀ ਵੱਛੀ ਆ, ਜਿਹਦੇ ਘਰੇ ਜਾ ਵੜਿਆ ਬੰਦਾ ਮੌਜਾਂ ਹੀ ਕਰੂਗਾ।
ਲੈ, ਟੋਆ ਟੋਆ ਬੋਦੀ ਬਾਦੀ ਪੂਰੀ ਚੰਗੀ ਆ। ਕਿਆ ਬਾਤ। ਓਕੇ, ਦੋ ਨੰਬਰ ਤੇ ਕਿਹੜਾ ਸੂਆ?
ਹਾਂ ਬਾਈ, ਦੂਜਾ ਸੂਆ, ਦੰਦੋਂ ਹੋ ਗਈ ਛੇ ਹੋ ਜੇ ਪੂਰੇ ਹੋ ਜੇ, ਆਪਾਂ ਚੈੱਕ ਨਹੀਂ ਕਰੇ ਬਾਈ।
ਹੂੰ ਚਵਾਈ ਕਿਵੇਂ? ਓਕੇ ਹਾਂ ਠੀਕ ਆ,
ਬਾਕੀ ਬਈ ਯਾਰ ਲੇਵੇ ਦੀ ਕੁਆਲਿਟੀ ਅੱਜ ਛੱਬੀ ਲੀਟਰ ਦੁੱਧ ਮੰਗੇ ਆਪਾਂ ਪੱਚੀ ਲੀਟਰ ਮੰਨ ਕਿਹੜਾ ਬੰਦਾ ਆਪਣਾ ਮਰਜ਼ੀ ਸੌਦਾ ਕਰ ਲੇ, ਦੁੱਧ ਅਠਾਈ ਲੀਟਰ ਆਪਣੇ ਨਾਲ ਪੱਚੀ ਮੰਨ ਕੇ ਕਿਹੜਾ ਵੀਰ ਮਰਜ਼ੀ ਸੌਦਾ ਕਰ ਲੇ ਬਾਈ।
ਠੀਕ ਹੈ,
ਲੈ ਕਰਨੇ ਵਾਂਗੂ ਕਰਦੀ ਆ ਪੂਰੀ ਬਾਈ, ਦਸ ਡੰਗ ਝੋਲੇ ਸਾਡੇ ਬੰਨੇ ਸਾਡੇ ਘਰੇ ਤਾਂ
ਠੀਕ ਆ ਬਾਈ। ਉਹ ਅੱਜ ਦੋ ਡੰਗ ਚੋ ਕੇ ਲੈ ਜਾ ਨਾ। ਬੱਚਾ ਕੀ ਦੇਤਾ ਇਹਨੇ? ਬੱਚਾ ਹੀ ਬੱਚਾ ਕਹਦੇ ਮਗਰ।
ਬੱਛਾ ਬੱਛਾ ਹੀ ਬੱਛਾ।
ਠੀਕ ਆ ਬਾਈ, ਹਾਂ ਤੂੰ ਬੜਾ
ਤੇ ਬਾਕੀ ਲੇਵੇ ਦੀ ਆਰਡਰ ਦੀ ਕੁਆਲਿਟੀ ਡਾਕਟਰ ਸਾਹਿਬ ਬਹੁਤ ਚੰਗੀ ਆ ਬੈਠ ਦੀ। ਬਾਕੀ ਆਪ ਦਾ ਆਦੇ ਕੋਈ ਲੇਖਾ ਹੀ ਹੈ ਨਹੀਂ ਇਹ ਚੀਜ਼ ਦਾ ਤਾਂ।
ਸਹੀ ਆ ਬਾਈ, ਕੱਦ ਬਹੁਤ ਆਣਾ ਬੈਠਦਾ ਯਾਰ।
ਕੱਦ ਤੇ ਲੇਵਾ ਲੂਆ ਬਹੁਤ ਚੰਗਾ ਬੱਚੀ ਦਾ ਡਾਕਟਰ ਸਾਹਿਬ।
ਕੀ ਮੁੱਲ ਆ ਵੀਰੇ ਜਾਇਜ਼?
ਬਾਈ ਇੱਕ ਪੰਜ ਇਹ ਗਿਣਾਂਗੇ ਬਾਈ, ਇੱਕ ਪੰਜ।
ਠੀਕ ਆ, ਇੱਕ ਲੱਖ ਪੰਜ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਜਿਹੜਾ
ਹਾਂ ਬਾਈ, ਬਾਈ ਜਮਾ ਜਾਇਜ਼ ਮੁੱਲ ਕਰਿਆ, ਬਸ ਸੋੜ ਸੱਪੇ ਵਾਲੇ ਮੁੱਲ ਹੋਣਗੇ ਵੀਰੇ ਸਾਰੀਆਂ ਬੜਾਂ ਦੇ, ਕੋਈ ਆਪਾਂ ਬਕਚਾਟ ਵਾਲੀ ਗੱਲ ਨਹੀਂ ਵੀ ਉਹੀ ਵੀਰ ਫੋਨ ਲਾਉਣ ਜਿਹੜੇ ਨੇ ਬੈੜ ਦੇ ਚਾਹ ਬਾਨੀ ਆ।
ਬਾਕੀ ਸੀਲ ਆ ਯਾਰ ਹਨਾ, ਠੰਡੇ ਆ
ਹਾਂ ਬਾਕੀ ਆਪਣਾ ਆਪਣਾ ਹੈਗੇ ਆ ਵੀ ਸਾਈਡ ਸੱਪੇ ਬੈੜ ਦੀ ਗਾਰੰਟੀ ਹੋਊਗੀ ਜੇ ਮਾੜੀ ਮੋਟੀ ਵੀ ਰੱਖ ਜੇ ਬੈੜ ਚੋਣ ਤੋਂ ਬਾਅਦ।
ਠੀਕ ਆ ਬਾਈ।
ਹਾਂ ਬਾਈ,
ਹੂੰ ਮੁੱਲ ਜਮਾ ਜਾਇਜ਼ ਆ। ਅੱਗੇ ਆ ਗਏ ਨਗੀਨੇ।
ਇਹ ਬਾਈ ਖੀਰੀ ਤੋਂ ਦੋ ਦੰਦ ਹੁੰਦੀ ਆ ਬਾਈ ਹਲੇ ਬੱਚੀ।
ਓਕੇ ਠੀਕ ਆ, ਕਿਹੜਾ ਸੂਆ ਵੀਰੇ?
ਹਾਂ ਬਾਈ, ਬਾਈ ਪਹਿਲਾ ਸੂਆ ਖੀਰੀ ਤੋਂ ਮੰਨ ਕੇ ਦੋ ਦੰਦ ਹੁੰਦੀ ਆ ਹਲੇ।
ਠੀਕ ਆ ਬਾਈ, ਤੇ ਕਦੋਂ?
ਹਾਂ ਬਾਈ, ਦੁੱਧ ਦੇ ਥੱਲੇ ਹੈਗਾ ਮੰਨ ਕੇ ਵੀ ਚੌਦਾਂ ਪੰਦਰਾਂ ਲੀਟਰ ਵਾਂਗੂ ਵੀਰੇ।
ਠੀਕ ਆ, ਕਦੋਂ ਸੂਈ ਆ ਇਹ ਜਸਨੇ?
ਹੈ ਬਾਈ, ਸੂਈ ਨੂੰ ਤਾਂ ਬਾਈ ਯਾਰ ਹੋ ਗਿਆ ਹੋਊਗਾ ਹਫ਼ਤੇ ਵਾਂਗੂ ਵੀਰੇ।
ਕਦੋਂ ਸੂਈ ਆ? ਠੀਕ ਆ ਬਾਈ।
ਹਾਂਜੀ
ਹੂੰ ਤੋਰਾ ਚੈੱਕ ਕਰੋ, ਕੱਦ ਫੁੱਲ, ਬਿਊਟੀ ਵਾਲੀ ਆ ਬੈਠ ਤੇ ਹਨਾ।
ਬਾਕੀ ਬਾਈ ਯਾਰ ਖੀਰੀ ਬੱਚੀ ਆ ਯਾਰ, ਕੌਣ ਦਿੰਦਾ ਬਾਈ ਯਾਰ?
ਹੂੰ ਕੀ ਮੁੱਲ ਆ ਜੈ?
ਬਾਈ ਯਾਰ ਸੱਠ ਹਜ਼ਾਰ ਰੁਪਏ ਗਿਣਨਾ ਬਸ ਯਾਰ, ਜੈਸ ਨੋ ਹੀ ਆ ਬਸ, ਸੌ ਰੁਪਏ ਛੋੜ ਹੀ ਕਰਾਂਗੇ।
ਠੀਕ ਆ ਬਾਈ, ਸੱਠ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਠੀਕ ਆ ਕਿ ਨਹੀਂ?
ਹਾਂ
ਚਵਾਈ ਭਵਾਈ ਦੋ ਡੰਗ ਕਰਿਓ ਤਿੰਨ।
ਬਾਕੀ ਯਾਰ ਬੱਚੀ ਆ ਵਾਲੇ ਕੋਈ ਬਾਹਰ ਨਹੀਂ ਬਣੀ, ਕੁਛ ਹੋਰ ਨਹੀਂ ਬਾਈ।
ਹਾਂਜੀ।
ਮੈਂ ਵਾਲੇ ਬੱਚੀ ਆ ਬਾਈ ਯਾਰ, ਕੋਈ ਹਨਾ ਮੰਨ ਕੇ ਚੱਲ ਦੁੱਧ ਵਾਲੇ ਵਧੂਗੀ ਬੈੜ ਨਾ ਬਾਲਾ ਵੀਹ ਬਾਈ ਲੀਟਰ ਤੇ ਜਾਣ ਵਾਲੀ ਬੈੜ ਹੈ, ਬਾਕੀ ਫਿਕਸ ਲੀਟਰ ਦੀ ਬੈੜ ਆ ਜਮੀ ਡਾਕਟਰ ਸਾਹਿਬ।
ਹੂੰ ਸਹੀ ਆ ਬਾਈ।
ਹਾਂ ਮਗਰ ਆ ਗਿਆ ਮੇਲ ਕਾਫ ਬਈ ਇਹਦੇ।
ਠੀਕ ਆ ਬਾਈ।
ਹਾਂ ਬਈ, ਹਾਂ ਬਈ ਬਈ ਦੂਜਾ ਸੂਆ ਦੰਦੋਂ ਮੰਨ ਕੇ ਚਾਰ ਆ ਵੀਰੇ ਹਲੇ।
ਅੱਗੇ ਆ ਗਈ ਚਾਰ ਨੰਬਰ, ਕਿਹੜਾ ਸੂਆ? ਠੀਕ ਆ ਬਾਈ।
ਹਾਂ ਬਈ ਬਈ ਕਰ ਜੂ ਹਲੇ ਹਫਤੇ ਵਾਂਗੂ ਬਈ।
ਕਿੰਨੇ ਕੁ ਦਿਨ ਲਊ ਬਾਈ ਇਹ? ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਵੀਰੇ ਦੁੱਧ ਦਾ?
ਬਈ ਯਾਰ ਕਾਰ ਦਾ ਪਤਾ ਨਹੀਂ, ਆਪਾਂ ਬੱਤੀ ਦੇ ਤੀਹ ਲੀਟਰ ਮੰਨ ਕੇ ਲੈਤੀ, ਜਿਹੜੇ ਵੀਰ ਨੇ ਲੈਣੀ ਆਪਦੀ ਨਿਰਖ ਪਰਖ ਕੇ ਲੈ ਕੇ ਜਾਵੇ, ਠੀਕ ਆ।
ਸਹੀ ਗੱਲ। ਹੂੰ
ਅਗਲੇ ਨੇ ਆਪਦੀ ਸਮਝ ਨਾਲ ਲੈਣੀ, ਆਪਾਂ ਆਪਦੀ ਸਮਝ ਨਾਲ ਲੈ ਲਈ ਹਨਾ।
ਸਹੀ ਗੱਲ ਆ। ਹੂੰ
ਗੱਲ ਆਪਾਂ ਕੋਰੀ ਜੀ ਉਨੀ ਕਰੇ ਵੀ ਜਿੰਨੀ ਕੁ ਬਾਈ ਭੁੱਗ ਜੇ, ਠੀਕ ਆ।
ਸਹੀ ਗੱਲ ਆ ਬਾਈ।
ਐਵੇਂ ਵਾਧੂ ਬਕਚਾਟ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ ਡਾਕਟਰ ਸਾਹਿਬ।
ਫੁੱਲ ਕੱਦ, ਫੁੱਲ ਵਜਣ, ਵੱਡੇ ਕੱਦ ਜਾਂ ਛੋਟੀ ਨਾ ਮੰਨਿਓ, ਪਲੀ ਵੀ ਵਾਲੀ ਆ ਨਾ, ਫੇਸ ਫੂਸ ਬੜਾ ਚੰਗਾ।
ਬਾਕੀ ਥਾਨ ਬੜਾ ਚੰਗਾ ਲੱਗਿਆ ਨਾ ਬੈਠ ਨੂੰ ਡਾਕਟਰ ਸਾਹਿਬ। ਹਾਂ ਬਾਕੀ ਥਾਨ ਬੜਾ ਚੰਗਾ ਲੱਗਿਆ ਬੱਚੀ ਨੇ ਤਾਂ।
ਕੀ ਮੁੱਲ ਆ ਜਾਇਜ਼ ਆ ਵੀਰੇ?
ਬਾਈ ਇੱਕ ਪੰਜ ਬਾਈ ਲੈਣਾ ਬੱਚੀ ਦਾ ਬਸ ਯਾਰ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰੋ।
ਹਾਂ ਬਾਈ ਜੈਸ ਨੂੰ ਹੀ ਆ ਬਾਈ ਇੱਕ ਪੰਜ।
ਠੀਕ ਆ ਬਾਈ। ਹੂੰ ਲੇਵਾ ਲੂਵਾ ਥਣ ਥੁਣ ਚੰਗਾ ਹਨਾ,
ਹਾਂ ਡਾਕਟਰ ਸਾਹਿਬ ਨੇੜੇ ਹੋ ਕੇ ਦਿਖਾ ਦਿਓ ਮਾੜਾ ਜਿਹਾ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਕੱਚੀ ਕੱਚੀ ਬਾਕੀ ਠੰਡੀ ਸੀਲ ਹੈ ਬਾਈ ਲੈ ਮੇਨ ਹੈ, ਢਿੱਲਾ ਢੁੱਲਾ ਬਹੁਤ ਪੈਣਾ ਲੈ ਵਿੱਚ ਬੱਚੀ ਦੇ ਲੈ, ਠੰਡੀ ਸੀਲ ਹੈ ਬਾਈ ਲੈ, ਕੋਈ ਚੱਕਰ ਹੀ ਨਹੀਂ ਬੈਠ ਨੂੰ ਲੈ, ਜਮਾ ਮਖਿਆਲ ਮਾਰਦੀ ਹੋਲੇ ਤਾਂ ਲੈ ਲੈ ਕੋਈ ਚੱਕਰ ਹੀ ਨਹੀਂ ਬੈਠ ਨੂੰ।
ਹੂੰ ਸਹੀ ਸਹੀ ਆ ਬਾਈ। ਥਣ ਵੀ ਇੱਕ ਨੰਬਰ। ਠੀਕ ਆ। ਹੂੰ ਸਹੀ ਗੱਲ ਆ ਬਾਈ। ਹੂੰ ਠੀਕ ਆ। ਅੱਗੇ ਆ ਗਈ ਲਾਸਟ, ਕਿਹੜਾ ਸੂਆ?
ਹਾਂ ਬਾਈ ਬਾਈ ਪਹਿਲਾ ਸੂਆ ਹੈਗਾ, ਚਾਰ ਦੰਦ ਆ ਬਾਈ।
ਓਕੇ।
ਆਪਣੇ ਕੋਲੇ ਬਾਹਰ ਵਾਲੇ ਹੁਣੀ ਆਈ ਆ ਬਾਈ, ਜਿਹੜੇ ਵੀਰ ਨੇ ਲੈ ਕੇ ਇਹਨਾਂ ਦੀ ਨਿਰਖ ਪਰਖ ਕੇ ਲੈ ਜੇ।
ਹੂੰ
ਆਪਾਂ ਮੰਗੇ ਜਾ ਬੰਦਿਆਂ ਨੇ ਜਿਹਨੇ ਦਿੱਤੀ ਆ ਸਤਾਰਾਂ ਲੀਟਰ ਦੁੱਧ ਮੰਨ ਕੇ ਲੈਤੀ ਆ ਵੀਰੇ ਆਪਾਂ, ਠੀਕ ਆ ਬਾਈ।
ਠੀਕ ਆ।
ਜਿਹੜੇ ਵੀਰ ਨੇ ਲੈਣੀ ਆ ਕਿਵੇਂ ਮਰਜ਼ੀ ਆਦੀ ਨਿਰਖ ਪਰਖ ਕੇ ਲੈ ਜੇ ਵੀਰੇ।
ਬੱਚਾ ਕੀ ਆ ਮਗਰ?
ਬਾਈ ਬੱਚਾ ਆ ਗਿਆ ਮਗਰ ਬਾਈ, ਮੇਲ ਕਾਫ ਆ ਗਿਆ ਥੱਲੇ, ਬੱਚੀ ਚੰਗੀ ਬਹੁਤ ਆ। ਦੇਖੋ ਜਿਹੜੇ ਹਿਸਾਬ ਨਾਲ ਬੱਚੀ ਮੰਗੇ ਚੱਲ ਵੀ ਹਲੇ ਟਾਈਮ ਆ ਇੱਕ ਡੇਢ ਵਜੇ ਵੀ ਆਪ ਨੂੰ ਬੱਚੀ ਨੇ ਬਾਈ ਹੋਰ ਵੀ ਬਹੁਤ ਚੰਗਾ ਬਣਨਾ ਡਾਕਟਰ ਸਾਹਿਬ।
ਠੀਕ ਆ। ਕੀ ਮੁੱਲ ਆ ਜਾਇਜ਼?
ਬਸ ਜਾਇਜ਼ ਆ ਬਾਈ ਪੰਜਾਹ ਹਜ਼ਾਰ ਰੁਪਏ ਗਿਣਨਾ ਬਸ, ਯੈਸ ਨੋ ਬਸ ਯੈਸ ਨੋ ਆ ਬਾਈ।
ਪੰਜਾਹ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ।
ਮੁੱਲ ਤਾਂ ਯਾਰ ਬਾਈ ਕੋਈ ਸੱਤਰ ਕਾਲੇ ਬਹੱਤਰ ਕਰਾ ਲੇ, ਕਿੰਨਾ ਮਰਜ਼ੀ ਕਰਾ ਲੇ, ਬਸ ਪੰਜਾਹ ਹਜ਼ਾਰ ਰੁਪਏ ਗਿਣਨਾ ਬਾਈ ਯਾਰ।
ਠੀਕ ਆ ਬਾਈ।
ਹਾਂਜੀ
ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ।
ਤੇ ਬਾਕੀ ਬਈ ਮੇਨ ਗੱਲ ਦੀ ਬੇਨਤੀ ਆਈ, ਆਪਣੇ ਪਸ਼ੂ ਸਾਰੇ ਖਰੀਦਦੇ ਹੁੰਦੇ ਆ, ਆਪਣੇ ਘਰੋਂ ਵੀਰ ਨਿਰਖ ਪਰਖ ਕੇ ਲੈ ਕੇ ਜਾਣ, ਆਪਣੇ ਗੇਟੋਂ ਬਾਹਰ ਉਹਦੀ ਇੱਕ ਰੁਪਈਏ ਦੀ ਬਈ ਗਾਰੰਟੀ ਨਹੀਂ ਹੋਣੀ ਚੀਜ਼ ਦੀ।
ਓਕੇ ਬਾਈ, ਧੰਨਵਾਦ।
ਹਾਂ।